ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ। ਇੱਧਰ ਆਪਾਂ ਆਪਣੇ ਕਰਨ ਲੱਗੇ ਸੀ, ਪਹਿਲਾਂ ਤਾਂ ਰਸੋਈ ਵਗੈਰਾ ਸਾਫ਼ ਕਰਨ ਲੱਗੇ ਸੀ, ਠੀਕ ਹੈ ਜੀ। ਘਰ ਦੇ ਕੰਮ ਤੋਂ ਹੋਏ ਫਰੀ। ਹੁਣ ਆਪਾਂ ਬਣਾਵਾਂਗੇ ਜੀ ਅੱਜ ਕੋਫਤੇ। ਕੋਫਤੇ ਕਿਹੜੇ ਤਰੀਕੇ ਨਾਲ ਬਣਾਉਂਦੀ ਹੁੰਨੀ ਆ, ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਬਾਕੀ ਜੋ ਡੇਲੀ ਰੂਟੀਨ ਦੇ ਵਿੱਚ ਕੰਮ ਕਰਦੀ ਹੁੰਨੀ ਆ, ਹਮੇਸ਼ਾ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਨੀ ਆ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਇਆ ਕਰੋ, ਠੀਕ ਹੈ ਜੀ। ਵਧੀਆ ਵਧੀਆ ਜਿਹੇ ਕਮੈਂਟ ਕਰਿਆ ਕਰੋ। ਸਾਰੇ ਭੈਣ ਭਰਾਵਾਂ ਦਾ ਦਿਲੋਂ ਸ਼ੁਕਰੀਆ, ਧੰਨਵਾਦ ਤੁਹਾਡਾ ਬਹੁਤ ਸਾਰਾ। ਤੇ ਜਦੋਂ ਵੀ ਕਦੀ ਟਮਾਟਰ ਜਾਂ ਕੋਈ ਵੀ ਸਬਜ਼ੀ ਲੈ ਕੇ ਆਉਂਦੇ ਹੁੰਦੇ ਨਾ ਬਾਹਰੋਂ, ਇੱਕ ਵਾਰ ਜ਼ਰੂਰ ਇਹਨੂੰ ਆਪਣੇ ਧੋ ਬਣਾ ਕੇ ਰੱਖਿਆ ਕਰੋ। ਪਤਾ ਨਹੀਂ ਹੁੰਦਾ ਵੀ ਕਿੱਦਾਂ ਕਿੱਦਾਂ ਦੇ ਹੱਥ ਲੱਗੇ ਹੁੰਦੇ ਆ, ਹਨਾ ਜੀ। ਨਾਲੇ ਚੀਜ਼ ਨੂੰ ਨਾਲ ਦੀ ਨਾਲ ਹੀ ਲਿਫਾਫਿਆਂ ਚੋਂ ਕੱਢ ਲਿਆ ਕਰੋ। ਤੇ ਇਸ ਕਰਕੇ ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਜੀ। ਇੱਧਰ ਆਪਾਂ ਆਪਣੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਈਏ। ਤੇ ਜਿਹੜੇ ਭੈਣ ਭਰਾ ਮੈਨੂੰ ਕਿੱਥੋਂ ਕਿੱਥੋਂ ਕਮੈਂਟ ਕਰਦੇ ਆ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਿਆ ਕਰੋ, ਆਪਣਾ ਨਾਮ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਮੈਂ ਪਹਿਲਾਂ ਵੀ ਤੁਹਾਡੇ ਨਾਲ ਹਮੇਸ਼ਾ ਇਸੇ ਤਰ੍ਹਾਂ ਹੀ ਵੀਡੀਓ 'ਚ ਬੋਲਦੀ ਹੁੰਨੀ ਆ, ਬਹੁਤ ਅੱਛਾ ਲੱਗਦਾ। ਬਹੁਤ ਸੋਹਣੇ ਸੋਹਣੇ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਮੈਨੂੰ। ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਮੇਰੇ ਨਾਲ ਬਣਾਏ ਰੱਖਿਓ, ਠੀਕ ਹੈ ਜੀ। ਤੇ ਲਓ ਗਾਇਜ਼, ਇੱਧਰ ਬਣਾਵਾਂਗੇ ਆਪਾਂ ਹੁਣ ਕੋਫਤਿਆਂ ਦੀ ਤਿਆਰੀ ਕਰ ਲਈਏ। ਬਾਕੀ ਦੇਖਦੇ ਹਾਂ ਜੀ, ਜੋ ਵੀ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਰੂਟੀਨ ਸ਼ੇਅਰ ਕਰਦੇ ਜਾਵਾਂਗੇ। ਲਓ ਜੀ, ਇੱਧਰ ਸਾਡਾ ਤੇਲ ਹੋ ਗਿਆ ਗਰਮ। ਇੱਧਰ ਆਪਾਂ ਪਹਿਲਾਂ ਉੱਧਰ ਭੁੰਨ ਲੈਂਦੇ ਹਾਂ ਮਸਾਲਾ।
ਤੇ ਲੋ ਗਾਇਸ, ਇੱਧਰ ਆਪਾਂ ਫਟਾਫਟ ਆਪਣੀ ਸਬਜ਼ੀ ਬਣਾ ਲਈ, ਘਰ ਦੇ ਕੰਮ ਕਰਨੇ, ਫਿਰ ਆਪਾਂ ਜਾਵਾਂਗੇ ਜੀ ਸ਼ਾਪਿੰਗ ਕਰਨ, ਕਿਉਂਕਿ ਸਾਡੀ ਗੁਰਬਾਣੀ ਦਾ ਬਰਥਡੇ ਆ ਰਿਹਾ। ਫਿਰ ਆਪਾਂ ਸ਼ਾਪਿੰਗ ਤੁਹਾਨੂੰ ਦਿਖਾਵਾਂਗੇ, ਜੋ ਜੋ ਵੀ ਲਵਾਂਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਬਾਕੀ ਗੁਰਬਾਣੀ ਦਾ ਬਰਥਡੇ ਆ ਰਿਹਾ ਤੇ ਸਾਰਿਆਂ ਨੇ ਬਹੁਤ ਸਾਰੀਆਂ ਪਿਆਰੀਆਂ ਪਿਆਰੀਆਂ ਵਿਸ਼ਿਜ਼ ਦੇਣੀ ਹੈ। ਬਰਥਡੇ ਵਲੌਗ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ।
ਕਈ ਵਾਰੀ ਆਪਾਂ ਸਿਰਫ ਨਾ ਹਮੇਸ਼ਾ ਆਲਸ ਕਰ ਜਾਂਦੇ ਆ ਬਣਾਉਣ ਦੇ ਚੱਕਰ ਕਿ ਕੋਫਤਿਆਂ ਨੂੰ ਟਾਈਮ ਲੱਗੇਗਾ, ਬਿਲਕੁਲ ਵੀ ਟਾਈਮ ਨਹੀਂ ਲੱਗਦਾ ਹੈਗਾ। ਤੇ ਇੱਧਰ ਮੈਂ ਨਾ ਥੋੜਾ ਪਾਣੀ ਨਿਚੋੜ ਲਾਂ। ਕਈ ਵਾਰੀ ਜਦ ਜੇ ਪਾਣੀ ਜ਼ਿਆਦਾ ਹੋਵੇ ਨਾ, ਫਿਰ ਕੋਫਤੇ ਸਾਡੇ ਬਣਨੇ 'ਚ ਦਿੱਕਤ ਦਿੰਦੀ ਹੈ। ਤੇਲ ਸਾਡਾ ਗਰਮ ਹੋ ਗਿਆ। ਤੇ ਲਓ ਜੀ, ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਤੁਹਾਡੇ ਕੋਫਤਿਆਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੋਵੇ, ਹਨਾ, ਕੋਫਤਿਆਂ ਦੇ ਵਿੱਚ ਆਹ ਚੀਜ਼ ਜ਼ਰੂਰ ਪਾਇਓ। ਪਹਿਲਾਂ ਤਾਂ ਤੁਸੀਂ ਜੀ ਨਮਕ ਜ਼ਰੂਰ ਪਾਇਓ, ਹਲਕਾ ਜਿਹਾ ਨਮਕ ਪਾਇਓ ਤੇ ਇਹਦੇ ਵਿੱਚ ਦੂਜੀ ਚੀਜ਼ ਜ਼ਰੂਰ ਪਾਇਆ ਕਰੋ, ਅਦਰਕ, ਲਸਣ ਤੇ ਹਰੀਆਂ ਮਿਰਚਾਂ ਦਾ ਮੈਂ ਪੇਸਟ ਬਣਾ ਕੇ ਰੱਖਿਆ। ਤੁਸੀਂ ਬਣਾ ਪਾ ਕੇ ਦੇਖਿਓ ਇਹਦੇ ਵਿੱਚ, ਇਹ ਪਕੌੜਿਆਂ ਦੇ ਵਿੱਚ ਵੀ ਪਾਓ ਜਾਂ ਕੜ੍ਹੀ ਦੇ ਪਕੌੜਿਆਂ 'ਚ ਵੀ ਪਾਓ ਤੇ ਇਹ ਕੋਫਤਿਆਂ 'ਚ ਵੀ ਪਾਓ ਨਾ, ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ, ਠੀਕ ਹੈ ਜੀ। ਤੁਸੀਂ ਪਾ ਕੇ ਜ਼ਰੂਰ ਬਣਾਇਓ, ਇਹਦੇ ਨਾਲ ਟੇਸਟ ਵਧੀਆ ਬਣੇਗਾ ਤੁਹਾਡਾ। ਬਹੁਤ ਸਾਰੇ ਭੈਣ ਭਰਾਵਾਂ ਨੂੰ ਸ਼ੌਂਕ ਹੁੰਦਾ ਨਾ ਕੋਫਤੇ ਸਾਡੇ ਘਰ 'ਚ ਜਿਵੇਂ ਬਣਦੇ ਹੋਣ ਤੇ ਆਪਾਂ ਰੁੱਖੇ ਹੀ ਖਾਣੇ ਸ਼ੁਰੂ ਕਰ ਦਿੰਦੇ ਆ ਨਾ, ਤੇ ਇਸ ਕਰਕੇ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਇਹ ਬਹੁਤ ਟੇਸਟੀ ਬਣਦਾ ਹੈ। ਲਓ ਜੀ, ਇੱਧਰ ਆਪਾਂ ਆਪਣੇ ਕਰ ਲੈਂਦੇ ਹਾਂ ਇਹਨੂੰ ਮਿਕਸ।
ਤੇ ਲਓ ਜੀ, ਇੱਧਰ ਆਪਾਂ ਮਿਕਸ ਕਰ ਲਿਆ। ਪਾਣੀ ਪਾਉਣ ਦੀ ਇਹਦੇ 'ਚ ਲੋੜ ਨਹੀਂ ਹੁੰਦੀ ਕਿਉਂਕਿ ਇਹਦੇ 'ਚ ਪਾਣੀ ਬਹੁਤ ਹੁੰਦਾ, ਠੀਕ ਹੈ ਜੀ। ਹੁਣ ਆਪਾਂ ਆਪਣੇ ਬਣਾ ਲੈਂਦੇ ਹਾਂ ਜੀ ਕੋਫਤੇ। ਇੱਧਰ ਆਪਾਂ ਆਪਣੇ ਕੋਫਤੇ ਵੀ ਬਣ ਗਏ, ਦੇਖ ਲਓ, ਉਧਰ ਆਪਣਾ ਮਸਾਲਾ ਵੀ ਭੁੱਜ ਗਿਆ, ਠੀਕ ਹੈ ਜੀ। ਹੁਣ ਆਪਾਂ ਉਹਦੇ 'ਚ ਆਪਣਾ ਨਮਕ ਮਿਰਚ ਪਾ ਦਿੰਦੇ ਹਾਂ। ਇੱਧਰ ਕੋਫਤੇ ਕੱਢਾਂਗੇ, ਥੋੜੇ ਚੰਗੀ ਤਰ੍ਹਾਂ ਰੜ ਲੈਣ। ਇਹ ਰੜੇ ਹੋਏ ਨਾ ਜ਼ਿਆਦਾ ਟੇਸਟੀ ਲੱਗਦੇ ਆ। ਇਦਾਂ ਵੀ ਚਾਹੇ ਤੁਸੀਂ ਰੁੱਖੇ ਵੀ ਖਾ ਲਓ, ਚਾਹ ਨਾਲ ਵੀ ਖਾ ਲਓ, ਤਾਂ ਵੀ ਤੁਹਾਨੂੰ ਸਵਾਦ। ਜੇਕਰ ਜ਼ਰੂਰੀ ਨਹੀਂ ਸਬਜ਼ੀ ਬਣਾਉਣੀ, ਜੇਕਰ ਤੁਸੀਂ ਬਣਾਉਣੇ ਹੋਣ ਨਾ ਆਪਣੇ ਖਾਣ ਵਾਸਤੇ, ਤੇ ਤੁਸੀਂ ਆਹ ਤਰੀਕੇ ਨਾਲ ਬਣਾ ਸਕਦੇ ਹੋ, ਠੀਕ ਹੈ ਜੀ। ਇਹਦੇ ਵਿੱਚ ਪੇਸਟ ਵਗੈਰਾ ਪਾਓ ਵਧੀਆ ਤਰੀਕੇ ਨਾਲ, ਨਮਕ ਮਿਰਚ ਮਸਾਲੇ ਵਗੈਰਾ ਪਾਓ ਤੇ ਸਵਾਦ ਬਣਦਾ। ਤੇ ਲਓ ਜੀ, ਇੱਧਰ ਆਪਾਂ ਹੁਣ ਆਪਣਾ ਨਾ ਪਾਵਾਂਗੇ ਜੀ ਨਮਕ, ਥੋੜੀਆਂ ਜਿਹੀਆਂ ਮਿਰਚਾਂ, ਥੋੜੀ ਜਿਹੀ ਦੇਗੀ ਮਿਰਚ, ਹਲਦੀ, ਥੋੜਾ ਜਿਹਾ ਗਰਮ ਮਸਾਲਾ, ਕਿਚਨ ਕਿੰਗ ਮਸਾਲਾ। ਲਓ ਜੀ, ਸਾਡਾ ਇੱਧਰ ਮਸਾਲਾ ਵੀ ਭੁੱਜੇਗਾ, ਉਧਰ ਆਪਾਂ ਆਪਣੇ ਕੱਢ ਲਈਏ ਜੀ ਕੋਫਤੇ। ਜਦੋਂ ਵੀ ਕਦੀ ਕੰਮ ਕਰਨਾ ਹੋਵੇ ਨਾ, ਬਸ ਫਟਾਫਟ ਕਰਨਾ ਹੋਵੇ ਤੇ ਇਦਾਂ ਹੀ ਹੋ ਜਾਂਦਾ। ਆਪਾਂ ਹੀ ਕਰਦੇ ਹਾਂ ਕਿ ਆਲਸ ਕਰਦੇ ਹਾਂ ਕਿ ਹਾਏ ਲੇਟ ਹੋ ਗਏ, ਟਾਈਮ ਲੱਗਦਾ ਸਬਜ਼ੀ ਬਣਾਉਣੇ ਨੂੰ। ਜੇਕਰ ਆਪਣੇ ਕੋਲ ਗੈਸ ਹੈ, ਹੁਣ ਤਾਂ ਸਾਨੂੰ ਕੋਈ ਦਿੱਕਤ ਹੀ ਨਹੀਂ ਜੀ। ਪਹਿਲਾਂ ਹੁੰਦੀਆਂ ਸੀ, ਇੱਕ ਚੁੱਲ੍ਹੇ ਤੇ ਕੰਮ ਕਰਨਾ ਹੁੰਦਾ ਸੀ, ਮਸਾਲਾ ਭੁੰਨਣਾ ਜੀ, ਇਹ ਕਰਨਾ। ਹੁਣ ਤਾਂ ਬਹੁਤ ਜਲਦੀ ਕੰਮ ਹੋ ਜਾਂਦੇ ਨੇ। ਤਾਂ ਵੀ ਬਹੁਤ ਸਾਰੀਆਂ ਭੈਣਾਂ ਐਸੀਆਂ ਜਿਹੜੀਆਂ ਆਲਸ ਕਰਨ ਲੱਗ ਜਾਂਦੀਆਂ। ਲਓ ਜੀ, ਇੱਧਰ ਸਾਡਾ ਮਸਾਲਾ ਭੁੱਜ ਗਿਆ ਸੀਗਾ, ਆਪਾਂ ਪਾਇਆ ਸੀ। ਵੈਸੇ ਨਾ ਮੈਂ ਸਾਰਾ ਕੁਝ ਵਿੱਚ ਹੀ ਪਾ ਦਿੰਦੀ ਹੁੰਦੀ ਹਾਂ, ਤੇ ਮੇਰੀ ਆਦਤ ਹੈ ਕਿ ਅਦਰਕ ਤੇ ਹਰੀਆਂ ਮਿਰਚਾਂ ਦਾ ਮੈਂ ਜਿਹੜਾ ਲਸਣ ਦਾ ਪੇਸਟ ਬਣਾ ਕੇ ਰੱਖਦੀ ਹਾਂ ਨਾ, ਤੇ ਉਹ ਵੀ ਮੈਂ ਫਿਰ ਬਾਅਦ ਚੋਂ ਮੈਂ ਕਿਹਾ ਚੱਲ ਚੰਗੀ ਤਰ੍ਹਾਂ ਭੁੰਨ ਦਿੰਦੀ ਹਾਂ ਇਹਨੂੰ, ਇਹਦੇ ਨਾਲ ਟੇਸਟ ਜਿਹਾ ਵਧੀਆ ਆ ਜਾਂਦਾ। ਬਹੁਤ ਸਾਰੀਆਂ ਭੈਣਾਂ, ਜੇ ਤੁਸੀਂ ਸੁਕਾਉਣਾ ਚਾਹੋ ਇਹਨੂੰ ਸੁਕਾ ਵੀ ਸਕਦੀਆਂ, ਬਣਾ ਕੇ ਰੱਖੋ ਨਾ ਫਿਰ ਸੌਖਾ ਜਿਹਾ ਰਹਿੰਦਾ ਹੈ ਬਣਾਉਣਾ, ਮਤਲਬ ਔਖਾ ਨਹੀਂ ਲੱਗਦਾ ਫਿਰ ਇਹ। ਕਈ ਵਾਰੀ ਹੁੰਦਾ ਆਪਣੇ ਅਦਰਕ ਅੱਜ ਕੱਲ੍ਹ ਨਵਾਂ ਨਵਾਂ ਆ ਰਿਹਾ ਨਾ ਤੇ ਖਰਾਬ ਜਿਹਾ ਨਿਕਲ ਜਾਂਦਾ, ਤੇ ਮੈਂ ਇਸੇ ਕਰਕੇ ਇਹਦਾ ਪੇਸਟ ਬਣਾ ਕੇ ਰੱਖ ਲੈਂਦੀ ਹੁੰਦੀ ਹਾਂ, ਠੀਕ ਹੈ ਜੀ। ਚਲੋ ਜੀ, ਇੱਧਰ ਸਾਡਾ ਭੁੱਜ ਗਿਆ ਮਸਾਲਾ, ਬਸ ਹੁਣ ਭੁੱਜ ਜਾਏਗਾ। ਹੁਣ ਆਪਾਂ ਇੱਧਰ ਕੋਫਤੇ ਸਾਡੇ ਬਣ ਕੇ ਹੋ ਗਏ ਤਿਆਰ, ਥੋੜੇ ਜਿਹੇ ਰਹਿ ਗਏ ਸੀਗੇ, ਟੈਨਸ਼ਨ ਸਾਡੀ ਖਤਮ ਹੋ ਗਈ। ਕੋਫਤਿਆਂ ਦੀ ਸਬਜ਼ੀ ਥੋੜੀ ਜਿਹੀ ਟਾਈਮ ਔਖਾ ਲੱਗਦਾ ਬਣਨ ਲੱਗਿਆ, ਬਈ ਟਾਈਮ ਲੱਗੂਗਾ, ਪਰ ਨਹੀਂ, ਬਹੁਤ ਜਲਦੀ ਬਣ ਜਾਂਦੇ ਆ। ਥੋੜੀ ਜਿਹੀ ਆਪਾਂ ਨੂੰ ਹਿੰਮਤ ਕਰਨੀ ਚਾਹੀਦੀ ਹੈ ਤੇ ਟੇਸਟੀ ਬਹੁਤ।
ਤੇ ਲਓ ਜੀ, ਸਾਡਾ ਮਸਾਲਾ ਭੁੱਜ ਗਿਆ, ਕੋਫਤੇ ਸਾਡੇ ਬਿਲਕੁਲ ਬਣ ਕੇ ਹੋ ਗਏ ਤਿਆਰ। ਜੇਕਰ ਤੁਸੀਂ ਪਸੰਦ ਕਰਦੇ ਹੋ, ਇਹਦੇ 'ਚ ਆਲੂ ਛੋਟੇ ਛੋਟੇ ਕੱਟ ਕੇ ਪਾ ਸਕਦੇ ਹੋ, ਜੇ ਨਹੀਂ ਪਸੰਦ ਕਰਦੇ ਤੇ ਨਹੀਂ, ਠੀਕ ਹੈ ਜੀ। ਮੈਂ ਤੇ ਪਸੰਦ ਨਹੀਂ ਕਰਦੀ ਹੈਗੀ। ਹੁਣ ਆਪਾਂ ਇਹਦੇ 'ਚ ਪਹਿਲਾਂ ਪਾ ਦਿੰਦੇ ਹਾਂ ਜੀ ਪਾਣੀ, ਤਾਂ ਕਿ ਪਾਣੀ ਵਧੀਆ ਤਰੀਕੇ ਨਾਲ ਰਿੱਝ ਜਾਵੇ। ਪਹਿਲਾਂ ਫਿਰ ਪਾਣੀ ਰਿੱਝਿਆ ਹੋਏਗਾ ਨਾ, ਫਿਰ ਆਪਾਂ ਕੋਫਤੇ ਬਾਅਦ ਚੋਂ ਪਾਵਾਂਗੇ, ਠੀਕ ਹੈ ਜੀ। ਇੱਧਰ ਸਾਡਾ ਪਾਣੀ ਰਿੱਝ ਜੂਗਾ ਤਦ ਤੱਕ। ਤੇ ਲਓ ਜੀ, ਆ ਦੇਖੋ, ਪਾਣੀ ਚੰਗੀ ਤਰ੍ਹਾਂ ਆਪਣਾ ਰੇਜਾ ਪੈ ਗਿਆ, ਠੀਕ ਹੈ ਜੀ। ਹੁਣ ਆਪਾਂ ਆਪਣੇ ਪਾ ਦਾਂਗੇ ਜੀ ਆਪਣੇ ਕੋਫਤੇ। ਹੁਣ ਇਹਦੇ ਵਿੱਚ ਪਾ ਦਾਂਗੇ, ਇੱਕ ਅੱਧਾ ਰੇਜਾ ਦਵਾ ਦਾਂਗੇ, ਠੀਕ ਹੈ ਜੀ ਇਹਨੂੰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਪਣਾ ਟੇਸਟ ਅਨੁਸਾਰ ਹਨੀ, ਥੋੜਾ ਜਿਹਾ ਨਾ ਧਨੀਆ ਪਾ ਦਾਂਗੇ। ਧਨੀਏ ਦੇ ਨਾਲ ਬਹੁਤ ਵਧੀਆ ਜਿਹਾ ਮਤਲਬ ਖੁਸ਼ਬੂ ਜਿਹੀ ਵੀ ਆ ਜਾਂਦੀ ਹੁੰਦੀ ਹੈ। ਅੱਜ ਕੱਲ੍ਹ ਧਨੀਆ ਬਿਲਕੁਲ ਬਹੁਤ ਘੱਟ ਆ ਰਿਹਾ, ਛੱਤ ਤੇ ਲੱਗਾ ਸੀ, ਬਸ ਮੈਂ ਥੋੜਾ ਜਿਹਾ ਤੋੜ ਕੇ ਲੈ ਆਈ। ਤੇ ਲਓ ਜੀ, ਇੱਧਰ ਸਬਜ਼ੀ ਸਾਡੀ ਬਣ ਕੇ ਹੋ ਗਈ ਤਿਆਰ, ਠੀਕ ਹੈ ਜੀ। ਹੁਣ ਮਾੜਾ ਜਿਹਾ ਰੇਜਾ ਦਵਾਵਾਂਗੇ, ਸਾਡੀ ਇੱਧਰ ਸਬਜ਼ੀ ਬਣ। ਇਸੇ ਤਰ੍ਹਾਂ ਮੈਂ ਤਾਂ ਕੋਫਤਿਆਂ ਦੀ ਸਬਜ਼ੀ ਬਣਾ ਲੈਂਦੀ ਹੁੰਦੀ ਆ। ਬਾਕੀ ਗਾਇਸ, ਤੁਸੀਂ ਆਪਣੇ ਆਪਣੇ ਕਮੈਂਟ ਜ਼ਰੂਰ ਦੱਸਿਓ ਮੈਨੂੰ ਕਿੱਦਾਂ ਬਣਾਉਂਦੇ ਹੋ। ਬਾਕੀ ਮਿਲਦੇ ਹਾਂ ਜੀ ਤੁਹਾਨੂੰ ਹੋਰ ਕੰਮਾਂ ਦੇ ਨਾਲ, ਤਦ ਤੱਕ ਤੁਸੀਂ ਬਣੇ ਰਹੋ। ਥੋੜਾ ਜਿਹਾ ਰੇਜਾ ਪੈ ਜੇ, ਫਿਰ ਆਪਾਂ ਇਹਨੂੰ ਕਰ ਦਾਂਗੇ ਜੀ ਬੰਦ। ਚੱਪਲ ਕੋਈ ਸੇਮ ਹੈ ਜਿੱਦਾਂ ਦੀਆਂ ਹੈਗੀਆਂ ਨਾ, ਇਹ ਤਾਂ ਮੇਰੇ ਕੋਲ ਗਈਆਂ ਹੋਈਆਂ ਨੇ।
ਅਲੱਗ ਹਟ ਕੇ ਮਾਡਲ ਫੰਕਸ਼ਨ ਵਗੈਰਾ ਤੇ ਪਿਓਰ ਸੋਲ ਦੇ ਆਪਾਂ ਘੱਟ ਰੱਖਦੇ ਹਾਂ ਜੀ ਯਾਰ।
ਕਿਰਪਾ ਹੀ ਰੱਖਣੀ ਚਾਹੀਦੀ ਹੈ।
ਜੀ, ਕਿਰਪਾ ਹੀ ਕਿਰਪਾ ਤੁਹਾਡੇ ਤੇ।
ਆਹ ਦੇਖ ਲਓ ਕਿੰਨੇ ਪੈਸੇ ਦਿੰਨੇ ਆ, ਫਿਰ ਵੀ ਇਹ ਮੰਨਦੇ ਨਹੀਂ ਆ ਭਾਜੀ। ਇਹ ਤੁਹਾਡੀ YouTube ਤੇ ਪਾ ਦੇਣੀ ਜੇ ਮੈਂ।
ਤੁਸੀਂ ਮੈਨੂੰ ਪਾ ਦਿਓ, ਮੈਂ
ਪਾਤੀ ਵੀਰ ਜੀ ਪੈਸੇ ਜਿੰਨੇ ਹੈਗੇ।
इस नाम से चैनल आपका?
ਮੇਰਾ kaur rajinder punjabi vlogs ਦੇ ਨਾਲ। ਲੋ ਗਾਇਜ਼, ਆਪਾਂ ਲੈ ਲਏ ਆ ਸਮਾਨ। ਇੱਕ ਰਤਨ ਕੌਰ ਨੇ ਲਿਆ ਡਰੈਸ, ਇੱਕ ਮੈਂ ਲਈ ਹੈ, ਠੀਕ ਹੈ ਜੀ। ਤੇ ਮੁਸਤਫਾਬਾਦ ਤੋਂ ਜਿਹੜੇ ਆ ਸਕਦੇ ਆ, ਆ ਜਾਓ ਜੀ ਗਰਗ ਵਾਲਿਆਂ ਕੋਲ, ਠੀਕ ਹੈ। ਗਰਗ ਇੰਪੋਰੀਅਮ ਹੈ, ਨਵੀਂ ਸ਼ਾਪ ਖੁੱਲੀ ਹੈ।
ਨਵੀਂ ਸ਼ਾਪ ਹੈ।
ਠੀਕ ਹੈ ਜੀ, ਗਰਗ ਇੰਪੋਰੀਅਮ ਹੈ ਜੀ, ਬਿਲਕੁਲ ਇਸ਼ੂ ਦੇ ਨਾਲ ਹੀ, ਤੁਸੀਂ ਕਿਸੇ ਨੂੰ ਆ ਕੇ ਪੁੱਛ ਸਕਦੇ ਹੋ, ਠੀਕ ਹੈ। ਤੇ ਮੈਂ ਤੇ ਲਈ ਹੈ, ਮੈਨੂੰ ਪਸੰਦ ਆਈ। ਬਾਕੀ ਮੈਂ ਤੁਹਾਨੂੰ ਘਰ ਜਾ ਕੇ ਦਿਖਾਉਂਗੀ, ਠੀਕ ਹੈ। ਬੱਚਿਆਂ ਦੇ ਕੱਪੜੇ ਲਏ ਆ ਤੇ ਆਪਣੀਆਂ ਡਰੈਸਸ ਲਏ ਆ ਤੇ ਬਹੁਤ ਪਿਆਰੀਆਂ ਲੱਗੀਆਂ, ਮੈਨੂੰ ਪਸੰਦ ਆ ਗਈ। ਮੈਂ ਵੈਸੇ ਲਈ, ਫਸਟ ਟਾਈਮ ਲਈ ਹੈ।
हाँ, सारा सारा दिखा।
ਲੋ ਜੀ, ਗਰਗ ਇੰਪੋਰੀਅਮ ਹੈ, ਦੇਖ ਲਓ, ਜਿਹੜੇ ਨੇੜੇ ਨੇੜੇ ਰਹਿੰਦੇ ਆ ਨਾ, ਸਾਰੇ ਜਣੇ ਆ ਸਕਦੇ ਆ, ਠੀਕ ਹੈ। ਹਰ ਤਰ੍ਹਾਂ ਦੀ ਆਈਟਮ ਹੈਗੀ ਆ ਇਹਨਾਂ ਕੋਲ। ਤੇ ਲੋ ਗਾਇਸ, ਆਪਾਂ ਆਏ ਸੀ ਤੇ ਇੱਥੇ ਆਪਾਂ ਦੇਖੋ ਜੀ ਬਣ ਰਹੀਆਂ ਕਚੋਰੀਆਂ। ਤੇ ਆ ਦੇਖੋ ਜੀ, ਡੋਸਾ ਬਣ ਰਿਹਾ। भैया, हमारी कचौरी फट क्यों जाती है? हैं? ਜਿਹੜੀ ਪਸੰਦ ਆ ਜਾਏ ਰੇਟ ਹਾਈ ਫਾਈ ਹੈ। ਤੇ ਲੋ ਗਾਇਸ, ਆ ਦੇਖੋ ਜੀ, ਪੈਂਤੀ ਪਰਸੈਂਟ ਆਫ ਤੇ ਲੱਗਾ ਹੋਇਆ ਹੈ ਜਮਨਾ ਨਗਰ ਦੇ ਵਿੱਚ ਧਰਮਵੀਰ ਦੇ। ਜੇਕਰ ਤੁਸੀਂ ਵੀ ਨੇੜੇ ਹੈਗੇ ਹੋ ਕੋਈ ਤੇ ਲੈ ਸਕਦੇ ਹੋ। ਜਿਹੜੇ ਜਮਨਾ ਨਗਰ ਵਾਲਿਆਂ ਲਈ ਇਹ ਸੇਲ ਹੈ ਜੀ। ਪੈਂਤੀ ਪਰਸੈਂਟ, ਇੱਧਰ ਪੰਜਾਹ ਪਰਸੈਂਟ ਹੈ ਤੇ ਉੱਧਰ ਹੈ ਜੀ ਪੈਂਤੀ ਪਰਸੈਂਟ। ਇਹ ਬਿਲਕੁਲ ਨਿਊ ਬ੍ਰਾਂਡ ਆਇਆ।
ਸਭ ਗਲ ਲਾਵੇਂਗੇ, ਸਭ ਗਲ ਲਾਵੇਂਗੇ, ਸਭ ਗਲ ਲਾਵੇਂਗੇ, ਸਭ ਗਲ ਲਾਵੇਂਗੇ, ਸਭ ਗਲ, ਸਭ ਕੀਰੇ ਕੀਰੇ ਹਮ ਤਾਪੇ ਸਭ ਗਲ ਲਾਵੇ। ਹਮ ਹਰ ਕੇ ਬਾਲਕ ਸਹਿਜੇ ਸਹਿਜ ਮਿਲਾਇਂਦਾ, ਨਹੀਂ ਕਰਦਾ ਆਲਸ ਔਗਣ ਕੋ ਨਾ ਚਿਤਾਰਦਾ।
मैंने इसको क्या तो लिफ्ट में मत बजा दियो।
ਚੁੱਪ।
पापा पापा को डब्बा है मेरे पास।
ਹਮ ਘੱਟ ਬੋਲਿਆ ਕਰ ਹਰਜਸ, ਘੱਟ ਬੋਲਿਆ ਕਰ।
उस।
ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ, बोला से हेलो गाइस।
इधर तो उठा सकते ना
ਹੈਲੋ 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 ਕਰੋ ਗੋਲਾ, ਗੋਲਾ ਦੱਸੋ, ਦੱਸੋ
गोला को ले ले और ले।
ये है हमारी मॉडल, ये सतबीर औजला के न्यू सॉन्ग में आई है।
ਮੈਂ ਇੱਕ ਸੌਂਗ ਮੈਂ। ਹਾਂਜੀ,
कौन सा सॉन्ग है बताओ, कौन सा सॉन्ग है?
ਇਹ ਸਤਬੀਰ ਔਜਲਾ ਦੇ ਨਿਊ Song ਚਾਹੀਏ। ਕੌਣ ਸਾ Song ਹੈ ਬਤਾਓ ਗੋਲਾ?
ਤੇਰੇ ਨਾਲ ਕੱਟ ਗਈ।
मैं ही तेरे नाल कट गई है ना गोला? तो बोलो please like share subscribe.
ਗੋਲਾ ਤੈਨੂੰ ਆਂਦਾ ਪੁੱਤ? and subscribe ਕਹੋ ਨਾ, ਗੋਲਾ ਨੂੰ ਸਬਸਕ੍ਰਾਈਬ ਕਰਿਓ ਜੀ, ਹੈ ਨਾ?
हाँ जी, बोलो मेहर बेदी, बेबी मेहर बेदी बोलो।
ਬੋਲੋ ਪੁੱਤ, ਬੋਲਦੀ ਨਹੀਂ ਹੈ ਤਾਂ।
मैं बेबी।
पिंच है।
ਤੇ ਲੋ ਗਾਇਜ਼, ਇਹਦੀ ਤਾਈ ਬਹੁਤ ਮਿਹਨਤ ਕਰ ਰਹੀ ਹੈ, ਮੈਂ ਦੂਜੇ ਕੋਲ ਹੀ ਬੁਲਵਾ ਰਹੀ ਹੈ, ਬਸ ਕਹਿ ਰਹੇ ਆ ਵੀ ਮੈਂ ਆਣੀ ਚਾਹੀਦੀ ਹੈ ਵਿੱਚ। ਲੋ ਜੀ, ਲੋ ਲੋ ਲੋ, ਤਾਈ ਨੇ ਪਾੜਿਓ ਨਾ ਬਸ।
ये रुक जा, केक कटने दे फिर खेलने।
ਲੋ ਜੀ, ਇੱਧਰ ਬਰਥਡੇ ਦੀ ਤਿਆਰੀ ਹੋ ਰਹੀ ਹੈ। ਗੋਲਾ ਵੀ ਆਏਗੀ। ਗੋਲਾ, ਗੋਲਾ,
Happy birthday.
Happy birthday Gurbani,
You
happy birthday Gurbani. ਦੇਖੋ
God bless you. May God bless you.
ਉਹ ਦੇਖਦੀ ਪਈ ਹੈ ਸਾਰਿਆਂ ਵੱਲ,
Happy dear Gurbani. Happy birthday to
ਉਹ ਸਾਰਿਆਂ ਵੱਲ ਦੇਖਦੀ ਕੀ ਹੋ ਰਿਹਾ।
Happy birthday to you.
ਤੂੰ Gurbani ਇੱਧਰ ਦੇਖੋ।
Happy birthday to you.
Happy birthday
Birthday dear Bani.
To ਬੋਲੋ, ਹੈਪੀ ਬਰਥਡੇ ਟੂ you.
आओ गोला, चल बैठ जा, इधर बैठ जा।
आ गोला ਬੱਚਿਆਂ ਨਾਲ ਬਾਨੀ ਦੀ ਫੋਟੋ ਕਰਦੇ।
Gurbani ਕੱਟ ਦੋ ਕੇਕ, ਕੇਕ ਕੱਟ ਦੋ ਮੇਰਾ ਲਾਡਾ।
ਸਾਰੇ ਬੱਚੇ ਆਓ, ਸਾਰੇ ਬੱਚੇ ਇਕੱਠੇ ਹੋ ਜਾਓ, ਜਾਓ ਜਾਓ ਜਾ ਹਰਜਸ ਆ ਜਾ,
ਚਲੋ ਚਲੋ ਸਾਰੇ ਕਟਵਾਓ ਭਾਈ।
बैठो बैठो बैठो, चलो।
ਗੁਰਬਾਣੀ ਤਾਂ ਦੇਖ ਰਹੀ ਹੈ ਬਸ,
चल जा तू भी बहन ले गोला इधर आओ। सब खींचो।
बालू इधर देख, बालू बालू बालू।
ਗੁਰਬਾਣੀ ਦੇਖ ਰਹੀ ਹੈ।
Say cheese.
Happy birthday.
Happy birthday.
बहुत अच्छी है।
ਬਸ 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 ਬਸ।
Happy birthday dear Gurbani, happy birthday to you, God bless you.
बस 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 बस, ना लगाओ।
ਮੇ
ਮਾਮੀ ਰੋਟੀ ਪਾ ਲਿਓ।
ਇਹ ਤਾਂ ਹੀ ਆਂਦੀਆਂ ਸੀ ਵੀ ਰੋਟੀ ਖਵਾਇਓ ਸਮਾਨ ਕਰਕੇ ਰਾਜ
ਇੰਨੀ ਭੁੱਖ ਲੱਗੀ ਹੈ, ਕੁਛ ਪੁੱਛਦੇ
ਉਹ ਨਹੀਂ ਪਹਿਲਾਂ ਤੈਨੂੰ ਹੀ ਲਿਆਈ।
ਹਾਂ, ਕਰਨ
ਚੰਦਨਾ ਕਾਕੇ ਰੋਟੀ ਪੁੱਤ ਖਵਾਓ।
ਮੈਂ ਤੇ ਬੁੱਕੇ ਖਵਾਤੀ ਸਾਰਿਆਂ ਨੂੰ।
ਆ ਜਾ ਪੁੱਤ ਨੇੜੇ ਜੇ ਆ ਕੇ ਬਣਾ ਕੇ ਬਸ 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 ਜ਼ਿਆਦਾ ਲੰਬੀ ਨਹੀਂ ਬਣਾਣੀ।
ਸਾਲਾ ਬੁੱਕਾ ਤਾਂ ਭੁੱਖਾ ਹੀ ਰਹਿ ਗਿਆ।
ਇੱਕ ਬੁੱਕ ਤਾਂ ਭੁੱਖੇ ਹੀ ਰਹਿ ਗਿਆ।
ਬੁੱਕ ਤੇ ਰੋਟੀ ਖਾ ਲਈ ਪੁੱਤ?
ਪਤਾ ਨਹੀਂ ਅੱਜ।
ਇਹ ਤਾਂ ਦੁਬਾਰਾ ਭੁੱਖੇ ਹੋ ਗਏ ਨੇ।
ਲੈ ਆ ਦੇਖ, ਦੋ ਬੁੱਗੇ ਹੋਰ ਉੱਠੇ ਆਏ।
ਕੋਈ ਗੱਲ ਕੋਈ ਗੱਲ ਤੇਰਾ
ਨਹੀਂ ਖਾਧੀ ਪੁੱਤ? ਖਾ
ਕੱਟੋ ਮੰਮੀ, ਖੋਲੋ।
ਟੇਪ ਦਿਓ ਇੱਕ ਹੋਰ ਵੱਡੀ।
ਇੱਕ ਮਿੰਟ ਯਾਰ, ਗੁੰਮੀ ਗਈ ਹੈ ਤਾਂ।
ਬਾਣੀ।
ਹੈਪੀ ਬਰਥਡੇ।
ਗੁਰਬਾਨ।
ਮੇਰਾ ਬਰਥਡੇ, ਮੇਰਾ।
ਅੱਛਾ ਜੀ, ਅੱਛਾ ਜੀ, ਹਰਜਸ ਦਾ ਬਰਥਡੇ ਹੈ।
उसको भी आने, मम्मा को।
ਗੁਰਬਾਨੀ ਦਾ ਬਰਥਡੇ ਹੈ ਬੇਟਾ।
ना जी ना।
To you. Gurbani ਦਾ ਹੱਥ ਲਵਾ ਲਓ।
Happy birthday to you.
ਇੱਧਰ ਆ ਜਾ।
Happy birthday to Gurbani. ਮੂੰਹ ਤੇ ਨਾ ਲਾ ਪੁੱਤ, ਨਾ ਲਾਓ।
ਬਸ ਰੋ ਪੈਗੀ, ਪਹਿਲਾਂ ਵੀ ਰੋ ਪਈ ਸੀ।
ਹੈਪੀ ਬਰਥਡੇ ਪੁੱਤੂ।
बस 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 बस।